ਪਿੰਡ ਦੇ ਕੁਝ ਲੋਕ ਆ ਜਿਹੜੇ ਇੱਥੇ ਕੁਝ ਮੋਹਤਵਾਰ ਬੰਦੇ ਮੌਜੂਦ ਆ, ਇਹਨਾਂ ਨੇ ਵੀ ਆ ਕੇ ਜਿਹੜਾ ਇੱਥੇ ਇਨਸਪੈਕਸ਼ਨ ਕੀਤੀ ਆ, ਦੇਖਿਆ ਹੈਗਾ ਕਿ ਝੋਨੇ ਨੂੰ ਕੋਈ ਨੁਕਸਾਨ ਨਹੀਂ ਹੋਇਆਗਾ।
ਇਹ ਮੈਂ ਸਹੁੰ ਤੱਕ ਵੀ ਗੱਲ ਲੈ ਗਿਆ ਸੀਗਾ ਵੀ ਆਪਾਂ ਨਾ ਥਾਣੇ ਠੱਪੇ ਗੱਲ ਕਰਗੇ, ਨਾ ਪਰਚਿਆਂ 'ਚ ਪੱਗੇ, ਆਪਾਂ ਦੋਵੇਂ ਭਰਾ ਹੈਗੇ ਆ, ਤੂੰ ਮੇਰਾ ਵੱਡਾ ਭਰਾ, ਮੈਂ ਇੱਥੋਂ ਤੱਕ ਸਹੁੰ ਦਿੰਦਾ ਜੇ ਮੈਂ ਤੇਰੀ ਵੱਟ ਤੇ ਚੜਿਆ ਹੋਵਾਂ ਤਾਂ। ਇਹ ਵਾਹਿਗੁਰੂ ਨੇ ਲੱਜਾਂ ਪੱਤਾਂ ਬਈ ਰੱਖਦਾ ਆਇਆ, ਲਾਜ ਪੱਤ ਰੱਖੀ ਹੈ। ਜੇ ਸਪਰੇਅ ਕੀਤੀ ਹੁੰਦੀ ਝੋਨਾ ਨਿਸਰਦਾ ਨਹੀਂ ਸੀਗਾ। ਝੋਨਾ ਬਿਲਕੁਲ ਦਾਣੇ ਭਰੇ ਆ ਨਾ, ਝੋਨਾ ਜਮਾ ਹਰਾ ਕਚਾਰ ਨਿਸਰਿਆ ਖੜਾ ਝੋਨਾ, ਇੰਨੀ ਕੁ ਮਾਲਕ ਨੇ ਲੱਜਪੱਤ ਰੱਖੀ ਆ। ਹੋਇਆ ਇਹ ਤੋਂ ਆਪ ਤੋਂ ਹੀ ਆ ਵੀ ਤੁਹਾਨੂੰ ਮੈਂ ਦੱਸੀ ਆ ਨਾ, ਮੁੱਢਲੇ ਤੌਰ ਤੇ ਸਾਡੇ ਪੱਤੀ ਦੇ ਵਿੱਚ ਇੱਕ ਦੋ ਬੰਦੇ ਹੋਰ ਵੀ ਹੈਗੇ ਆ ਜਿਹੜੇ ਬਾਹਲੇ ਵੱਡੇ ਕਿਸਾਨ ਬਣਦੇ ਆ, ਝੋਨੇ ਉਹਨਾਂ ਦੇ ਪੰਜ ਪੰਜ ਸੱਤ ਸੱਤ ਮਣ ਝੜੇ ਹੈਗੇ ਆ, ਉਹਨਾਂ ਡਾਕਟਰਾਂ ਦੇ ਵਿੱਚੋਂ ਗਿਣਿਆ ਜਾਂਦਾ ਬਈ। ਇਹ ਵੀ ਸਹੁੰ ਦਿੰਦਾ ਜਦੋਂ ਬੰਦਾ, ਮੈਂ ਢਾਈ ਕਿੱਲੇ ਵਾਹਣ ਛੱਡੀ ਜਾਂਦਾ, ਤੇਰਾ ਡੇਢ ਕਿੱਲਾ ਵਾਹਣ ਖਰਾਬ ਹੋਇਆ, ਮੈਂ ਤੈਨੂੰ ਵਾਹਣ ਦਾ ਵਾਹਣ ਛੱਡੀ ਜਾਂਦਾ, ਜੋ ਸਹੁੰ ਪਾ ਦੇ ਯਾਰ, ਤੂੰ ਮੇਰੇ ਵਾਲੇ ਵਾਹਣ ਚ ਆਇਆ, ਮੈਂ ਉੱਧਰ ਜਾ ਵੜਦਾ। ਇਸ ਗੱਲ ਤੇ ਵੀ ਕੁਛ ਕੁ ਰਾਜਨੀਤੀ ਸੀਗੇ ਬੰਦੇ ਸਾਡੇ ਪਿੰਡ ਦੇ ਹੈਗੇ ਆ, ਉਹ ਇੱਕ ਲੱਤ ਤੇ ਗਏ ਬਸ, ਉਹਨਾਂ ਨੇ ਇਹ ਗੱਲ ਉਹਨਾਂ ਨੂੰ ਬਸ ਪੈਰ ਹੀ ਲੱਗਣ ਦਿੱਤੇ ਉਹਦੇ।
ਇਸ ਟਾਈਮ ਅਸੀਂ ਪਿੰਡ ਸੁਖਨਾਵਲੂ ਖੜੇ ਹੋਏ ਆ ਤੇ ਖੇਤਾਂ ਦੇ ਵਿੱਚ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਇੱਕ ਅਜਿਹੇ ਝੋਨੇ ਕੋਲੇ ਖੜੇ ਹੋਏ ਆ ਜਿਸ ਝੋਨੇ ਨੂੰ ਮੱਚਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈਗਾ। ਪਰ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਝੋਨਾ ਦਿਖਾ ਦਿੱਤਾ ਜਾਵੇ, ਭਾਵੇਂ ਆ ਜਿਹੜਾ ਇਸੇ ਝੋਨੇ ਨੂੰ ਆਧਾਰ ਬਣਾ ਕੇ ਆ ਜਿਹੜਾ ਇੱਕ ਸਾਡੇ ਨਾਲ ਵੀਰ ਵੀ ਮੌਜੂਦ ਆ, ਇਸ ਵੀਰ ਦੇ ਉੱਤੇ ਜਿਹੜਾ ਉਹ ਪਰਚਾ ਹੋਇਆ ਹੈਗਾ, ਕਿਉਂਕਿ ਇਹ ਪਰਚੇ ਇਸ ਕਰਕੇ ਹੋਇਆ ਕਿ ਇਸ ਝੋਨੇ ਦੇ ਉੱਤੇ ਆ ਜਿਹੜੀ ਇਸ ਵੀਰ ਵੱਲੋਂ ਜਿਹੜੀ ਰੌਂਡ ਅਪ ਮਾਰੀ ਗਈ ਹੈਗੀ ਆ। ਪਰ ਪੂਰੇ ਦੇ ਪੂਰਾ ਪਿੰਡ ਦੇ ਕੁਝ ਲੋਕ ਆ ਜਿਹੜੇ ਇੱਥੇ ਕੁਝ ਮੋਹਤਵਾਰ ਬੰਦੇ ਮੌਜੂਦ ਆ, ਇਹਨਾਂ ਨੇ ਵੀ ਆ ਕੇ ਜਿਹੜਾ ਇੱਥੇ ਇਨਸਪੈਕਸ਼ਨ ਕੀਤੀ ਆ, ਦੇਖਿਆ ਹੈਗਾ ਕਿ ਝੋਨੇ ਨੂੰ ਕੋਈ ਨੁਕਸਾਨ ਨਹੀਂ ਹੋਇਆਗਾ। ਪਰ ਨੁਕਸਾਨ ਨਾ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਫਿਲਹਾਲ ਇਸ ਵੀਰ ਦੇ ਉੱਤੇ ਪਰਚਾ ਕਿਉਂ, ਪਰਚਾ ਕਿਹਨੇ ਕਰਵਾਇਆ ਹੈਗਾ, ਕੀ ਕਾਰਨ ਹੈਗਾ, ਕਿਉਂਕਿ ਕੋਈ ਵੀ ਘਟਨਾ, ਕੋਈ ਵੀ ਪਰਚਾ ਕੁਝ ਵੀ ਹੁੰਦਾ ਹੈਗਾ ਉਹ ਬਿਨਾਂ ਵਜ੍ਹਾ ਤੋਂ ਨਹੀਂ ਹੁੰਦਾਗਾ, ਹਰੇਕ ਗੱਲ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਹੈਗਾ। ਜਿਸ ਵੀਰ ਦੇ ਉੱਤੇ ਪਰਚਾ ਹੈਗਾ ਸਾਡੇ ਨਾਲ ਉਹ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਸਤਿ ਸ਼੍ਰੀ ਅਕਾਲ, ਜਸਮੇਲ ਸਿੰਘ ਨਾਮ ਹੈ ਮੇਰਾ ਬਾਈ, ਪਿੰਡ ਸੁਖਨਾਮਲੂ। ਇਹ ਨਾ ਥੋੜਾ ਜਿਹਾ ਰਾਜਨੀਤੀ 'ਚ ਮਸਲਾ ਵੜ ਗਿਆ ਬਾਈ ਇਹ, ਤੇ ਇਹ ਮੈਂ ਸਹੁੰ ਤੱਕ ਵੀ ਗੱਲ ਲੈ ਗਿਆ ਸੀਗਾ ਵੀ ਆਪਾਂ ਨਾ ਥਾਣੇ ਠੱਪੇ ਗੱਲ ਕਰਗੇ, ਨਾ ਪਰਚਿਆਂ 'ਚ ਪੱਗੇ, ਆਪਾਂ ਦੋਵੇਂ ਭਰਾ ਹੈਗੇ ਆ, ਤੂੰ ਮੇਰਾ ਵੱਡਾ ਭਰਾ, ਮੈਂ ਇੱਥੋਂ ਤੱਕ ਸਹੁੰ ਦਿੰਦਾ ਜੇ ਮੈਂ ਤੇਰੀ ਵੱਟ ਤੇ ਚੜਿਆ ਹੋਵਾਂ ਤਾਂ। ਮੈਂ ਕਿਹਾ ਆਪਾਂ ਡੇਰੇ ਦੇ ਵਿੱਚ ਮਸਲਾ ਹੱਲ ਕਰ ਲੈਂਦੇ ਹਾਂ, ਬਾਕੀ ਮੈਂ ਸਹੁੰ ਦੇ ਦੇਣਾ ਜੇ ਮੈਂ ਤੇਰੇ ਵਾਹਣ ਦੇ ਵਿੱਚ ਤੂੰ ਸਪਰੇਅ ਕੀ ਕੀਤੀ ਆ, ਮੈਂ ਜੇ ਖਾਲੀ ਵੜਿਆ ਹੋਵਾਂ ਤਾਂ ਮੈਂ ਤੈਨੂੰ ਆਪਦਾ ਢਾਈ ਕਿੱਲੇ ਵਾਹਣ ਛੱਡ ਦੇਣਾ ਤੇ ਤੈਨੂੰ ਡੇਢ ਕਿੱਲਾ ਇਹ ਮੈਨੂੰ ਦੇ ਦੇ। ਇਹ ਕੁਛ ਕੁ ਬੰਦਿਆਂ ਦੇ ਵਿੱਚ ਆ ਕੇ, ਗੱਲਾਂ ਦੇ ਵਿੱਚ ਆ ਕੇ ਇਹਨੇ ਗੱਲ ਨੂੰ ਪਤੰਗੜ ਬਣਾਤਾ, ਪਤੰਗੜ ਬਣਾਤਾ, ਇਹ ਪਰਚਿਆਂ ਤੱਕ ਜਾ ਕੇ ਇਹਨੇ ਮੇਰਾ ਖੜਾ ਛੱਡਿਆ, ਹਜੇ ਤੱਕ ਵੀ ਨਹੀਂ ਮੇਰਾ ਖੜਾ ਛੱਡਿਆ ਗਾ। ਮੈਨੂੰ ਬਹੁਤ ਇਹ ਤੋਂ ਖਤਰਾ ਰਹਿੰਦਾ ਚੌਵੀ ਘੰਟੇ, ਮੈਨੂੰ ਮੇਰੇ ਆਹ ਸਬਜ਼ੀ ਲਾਈ ਹੈ ਖੇਤ, ਮੈਨੂੰ ਇਹ ਨਹੀਂ ਪਤਾ ਕਿ ਵੀ ਘਰੇ ਜਾਵੇ ਕਿ ਨਾ ਜਾਵੇ।
ਇਸ ਕਰਕੇ ਮੇਰਾ ਭਰਾ ਹੀ ਦੁ- ਦੁਸ਼ਮਣ ਬਣਿਆ ਮੇਰਾ।
ਜੀ। ਅੱਛਾ ਬਾਈ, ਕੀ ਕਾਰਨ ਹੈਗਾ? ਕਿਉਂਕਿ ਇਹ ਇਹ ਤਾਂ ਹੈਗਾ, ਦੇਖੋ ਵੀਰੇ, ਉਹ ਤਾਂ ਸਾਨੂੰ ਸਭ ਕੁਝ ਦਿਖ ਰਿਹਾ ਹੈਗਾ।
ਆਹ ਤੁਹਾਡੇ ਸਾਹਮਣੇ ਆ ਜੀ ਝੋਨਾ। ਹਾਂ,
ਕੋਈ ਵੀ ਚੀਜ਼ ਹੈ ਨਾ ਜਿਹੜੀ ਬਿਨਾਂ ਵਜ੍ਹਾ ਨਹੀਂ ਹੁੰਦੀ ਗੀ, ਬਿਨਾਂ ਵਜ੍ਹਾ ਤੋਂ ਤੁਹਾਡੇ ਤੇ ਕੋਈ ਵੀ ਪਰਚਾ ਨਹੀਂ ਕਰਾਉਂਦਾ ਕੋਈ। ਪਹਿਲਾਂ ਨਹੀਂ ਕੋਈ ਤੁਹਾਡੀ ਅੜਫਸ, ਕੋਈ ਤਾਂ ਕਾਰਨ ਹੋਊਗਾ ਨਾ।
ਕੋਈ ਅੜਫਸ ਨਹੀਂ ਬਾਈ, ਕੋਈ ਅੜਫਸ ਨਹੀਂ। ਕੁਛ ਕੁ ਨਾ ਇਹ ਥੋੜਾ ਜਿਹਾ ਆਪਦੇ ਤੌਰ ਤੇ ਡਿਗਰੀਆਂ ਬਾਹਲੀਆਂ ਕਰਦੇ, ਜਿਵੇਂ ਪਿੰਡਾਂ ਦੇ ਵਿੱਚ ਆਮ ਹੁੰਦੀ ਹੈ, ਡਾਕਟਰ ਬਣਦੇ ਆ ਬਾਹਲੇ ਵੱਡੇ, ਖੇਤੀਬਾੜੀ ਮਾਹਿਰ ਮਾਹਿਰ ਬਾਹਲੇ ਬਣਦੇ ਹੈਗੇ। ਕਿਤੇ ਝੋਨੇ ਤੇ ਇਹਨਾਂ ਨੇ ਖਲ ਵਾਲੀ ਸਪਰੇਅ ਕਰਤੀ, ਕਿਤੇ ਖਲ ਛਿੜਕਤੀ, ਕਿਤੇ ਸਰਫ ਛਿੜਕਤੀ, ਉਹਦਾ ਕਿਤੇ ਨਾ ਕਿਤੇ ਤਾਂ ਨੁਕਸਾਨ ਹੁੰਦਾ ਹੀ ਹੈ ਜਾ ਕੇ।
ਹੂੰ
ਗਲਤੀਆਂ ਆਪ ਕਰ ਲੈਂਦੇ, ਨੁਕਸਾਨ ਆਪਦਾ ਆਪ ਤੋਂ ਹੋ ਜਾਂਦਾ। ਮੁੜ ਕੇ ਕਹਿੰਦੇ ਆਂਢ ਗੁਆਂਢ ਕੀ ਆਖੂਗਾ ਸਾਨੂੰ, ਨਾ ਮੇਰਾ ਲਾਤਾ ਇਹਨਾਂ ਨੇ।
ਹੂੰ
ਅੱਗੇ ਵੀ ਇਹਦਾ ਦੋ ਵਾਰੀ ਨੁਕਸਾਨ ਹੋਇਆ, ਨਰਮੇ ਦਾ ਵੀ ਨੁਕਸਾਨ ਇਹਦਾ ਹੋਇਆ, ਕਣਕ ਦਾ ਵੀ ਨੁਕਸਾਨ ਇਹਦਾ ਹੋਇਆ। ਹੁਣ ਝੋਨੇ ਤੇ ਇਹਨੇ ਕੀ ਪਤਾ ਕੀ ਡਾਕਟਰੀ ਕੀਤੀ ਉਹਨੇ, ਇਹਨੇ ਇਲਜ਼ਾਮ ਮੇਰੇ ਤੇ ਲਾਤਾ ਚੱਕ ਕੇ। ਮੈਂ ਉਹਨੂੰ ਕਿਹਾ, ਸਾਰੀ ਪੱਤੀ ਮੇਰੀ ਸਹੁੰ ਦਿੰਦੀ ਸੀ, ਮੈਂ ਕਿਹਾ ਧਿਆਨ ਦੱਸ ਦੇ ਚੜ੍ਹ ਜਾ ਤੇ ਧਿਆਨ ਦੱਸ ਦੇ ਨਹੀਂ ਜਾਣਾ, ਪਿੰਡ 'ਚ ਡੇਰਾ ਬਣਿਆ, ਡੇਰੇ ਮੈਂ ਦੇਗ ਬਣਾਉਣਾ, ਤੂੰ ਸਹੁੰ ਪਾ ਦੇ ਜਾਂ ਮੈਥੋਂ ਸਹੁੰ ਲੈ ਲੈ ਜੇ ਮੈਂ ਨੁਕਸਾਨ ਕੀਤਾ ਤਾਂ ਤੇਰਾ। ਇਹ ਵਾਹਿਗੁਰੂ ਨੇ ਲੱਜਾਂ ਪੱਤਾਂ ਬਾਈ ਰੱਖਦਾ ਆਇਆ, ਰ- ਲਾਜ ਪੱਤ ਰੱਖੀ ਹੈ।
ਹੂੰ
ਜੇ ਸਪਰੇਅ ਕੀਤੀ ਹੁੰਦੀ ਝੋਨਾ ਨਿਸਰਦਾ ਨਹੀਂ ਸੀਗਾ।
ਹੂੰ
ਝੋਨਾ ਬਿਲਕੁਲ ਦਾਣੇ ਭਰੇ ਆ ਨਾ, ਝੋਨਾ ਜਮਾ ਹਰਾ ਕਚਾਰ ਨਿਸਰਿਆ ਖੜਾ ਝੋਨਾ। ਇੰਨੀ ਕੁ ਮਾਲਕ ਨੇ ਲੱਜਪੱਤ ਰੱਖੀ ਆ।
ਹੂੰ ਹੂੰ
ਹੋਇਆ ਇਹ ਤੋਂ ਆਪ ਤੋਂ ਹੀ ਆ ਵੀ ਤੁਹਾਨੂੰ ਮੈਂ ਦੱਸੀ ਆ ਨਾ, ਮੁੱਢਲੇ ਤੌਰ ਤੇ ਸਾਡੇ ਪੱਤੀ ਦੇ ਵਿੱਚ ਇੱਕ ਦੋ ਬੰਦੇ ਹੋਰ ਵੀ ਹੈਗੇ ਆ ਜਿਹੜੇ ਬਾਹਲੇ ਵੱਡੇ ਕਿਸਾਨ ਬਣਦੇ ਆ, ਝੋਨੇ ਉਹਨਾਂ ਦੇ ਪੰਜ ਪੰਜ ਸੱਤ ਸੱਤ ਮਣ ਝੜੇ ਹੈਗੇ ਆ, ਉਹਨਾਂ ਡਾਕਟਰਾਂ ਦੇ ਵਿੱਚੋਂ ਗਿਣਿਆ ਜਾਂਦਾ ਬਈ ਇਹ।
ਹੂੰ ਹੂੰ। ਨਹੀਂ ਬਾਈ ਜੀ, ਇੱਕ ਇਹ ਦੱਸਿਓ ਕਿ ਕਦੋਂ ਪਰਚਾ ਹੋਇਆ ਸੀ, ਕਿੰਨਾ ਸਮਾਂ ਹੋ ਗਿਆ ਪਹਿਲਾਂ?
ਇਹ ਸੱਤਵੇਂ ਮਹੀਨੇ ਦੀ ਨੌਂ ਤਰੀਕ ਨੂੰ ਪਰਚਾ ਹੋਇਆ ਬਈ, ਨੌਵੇਂ ਮਹੀਨੇ ਦੀ ਸੱਤ ਤਰੀਕ ਨੂੰ ਦੋ ਹਜ਼ਾਰ ਪੱਚੀ ਨੂੰ,
ਹੂੰ ਹੂੰ ਦੋ ਮਹੀਨੇ ਪਹਿਲਾਂ ਹੋਇਆ।
ਦੋ ਮਹੀਨੇ, ਹਾਂ ਦੋ ਮਹੀਨੇ ਪਹਿਲਾਂ ਪਰਚਾ ਹੋਇਆ ਬਈ ਇਹ।
ਹੂੰ
ਤੇ ਬਹੁਤ ਪੱਤੀ ਵੀ ਇੱਕ ਪਾਸੇ ਖੜੀ ਸੀ, ਸਾਰਿਆਂ ਨੇ ਆਖਿਆ ਸੀ ਵੀ ਸਹੁੰ ਦਿੰਦਾ ਜਦੋਂ ਬੰਦਾ, ਮੈਂ ਢਾਈ ਕਿੱਲੇ ਵਾਹਣ ਛੱਡੀ ਜਾਂਦਾ, ਤੇਰਾ ਡੇਢ ਕਿੱਲਾ ਵਾਹਣ ਖਰਾਬ ਹੋਇਆ, ਮੈਂ ਤੈਨੂੰ ਵਾਹਣ ਦਾ ਵਾਹਣ ਛੱਡੀ ਜਾਂਦਾ, ਜੋ ਸਹੁੰ ਪਾ ਦੇ ਯਾਰ, ਤੂੰ ਮੇਰੇ ਵਾਲੇ ਵਾਹਣ ਚ ਆ ਜਾ, ਮੈਂ ਉੱਧਰ ਜਾ ਵੜਦਾ।
ਹੂੰ ਹੂੰ
ਇਸ ਗੱਲ ਤੇ ਵੀ ਕੁਛ ਕੁ ਰਾਜਨੀਤੀ ਸੀਗੇ ਬੰਦੇ ਸਾਡੇ ਪਿੰਡ ਦੇ ਹੈਗੇ ਆ, ਉਹ ਇੱਕ ਲੱਤ ਤੇ ਹੀ ਗਏ ਬਸ।
ਹੂੰ
ਉਹਨਾਂ ਨੇ ਇਹ ਗੱਲ ਉਹਨਾਂ ਨੂੰ ਬਸ ਪੈਰ ਹੀ ਲੱਗਣ ਦਿੱਤੇ ਉਹਦੇ।
ਨਹੀਂ, ਕਿਤੇ ਇਹ ਤਾਂ ਨਹੀਂ ਹੈਗਾ ਬਈ ਅ, ਤੁਹਾਡੇ ਅ, ਪੈਲੀ ਬਰਾਬਰ ਸਹੀ ਵੰਡੀ ਹੋਏਗੀ?
ਬਰਾਬਰ ਸਹੀ ਵੰਡੀ ਆ ਜੀ। ਮੇਰੇ ਕੋਲੇ ਹੁਣ ਮਾ- ਮਾਤਾ ਪਿਤਾ ਮੇਰੇ ਨਾਲ ਰਹਿੰਦੇ ਹੈਗੇ ਆ, ਸਾਢੇ ਚਾਰ ਕਿੱਲੇ ਵਾਹਣ ਹੈ ਮੇਰੇ ਕੋਲੇ, ਤਿੰਨ ਕਿੱਲੇ, ਡੇਢ ਕਿੱਲਾ ਮੇਰਾ ਹੈਗਾ, ਡੇਢ ਕਿੱਲਾ ਇਹਨਾਂ ਨੇ ਆਪਦਾ ਹਿੱਸਾ ਰੱਖਿਆ, ਦਵਾਈ ਦਾ ਇਹਨਾਂ ਦਾ ਚੱਲਦਾ, ਡੇਢ ਕਿੱਲਾ ਉਹਨੂੰ ਯਾਨੀ ਕਿ ਵੰਡ ਨੂੰ ਸਹੀ ਦਿੱਤੀ ਹੈ, ਡੇਢ ਕਿੱਲਾ ਇਹਨੂੰ ਦਿੱਤਾ ਹੋਇਆ।
ਹੂੰ ਹੂੰ ਅੱਛਾ ਬਾਈ ਜੀ, ਕੀ ਕਾਰਨ ਮੰਨਦੇ ਹੋ? ਤੁਸੀਂ ਵੀ ਇਸੇ ਪਿੰਡ ਦੇ ਹੋ, ਆਪਸੀ ਭਰਾਵਾਂ ਦਾ ਮਾਮਲਾ ਹੈਗਾ। ਵੈਸੇ ਤਾਂ ਇਹ ਹੁੰਦਾ ਹੈਗਾ ਕਿ ਪਿੰਡ ਦੇ ਬੰਦੇ ਆ ਜਿਹੜੇ ਮੋਹਤਵਾਰ ਬੰਦੇ ਹੈਗੇ, ਤੁਸੀਂ ਵੀ ਮੋਹਤਵਾਰ ਬੰਦਿਆਂ ਦੇ ਵਿੱਚ ਆਉਣੇ ਹੋ, ਮੋਹਤਵਾਰ ਬੰਦੇ ਹੈਗੇ, ਆਮ ਤੌਰ ਦੇ ਉੱਤੇ ਇਸ ਬਹੁਤ ਮਾਮੂਲੀ ਮਾਮਲਾ ਹੈਗਾ, ਮੀਡੀਆ ਤੀਕ ਵੀ ਪਹੁੰਚ ਗਈ, ਤੁਸੀਂ ਪਰਚਾ ਵੀ ਪਰਚੇ ਤੀਕ ਵੀ ਗੱਲ ਪਹੁੰਚੀ ਪਈ ਆ,
ਇਹ ਗੱਲ ਟਪਾਉਣ ਦਾ
ਬਾਈ ਜੀ ਗੱਲ ਕਾਰਨ ਪਤਾ ਕੀ ਹੈ ਬਾਈ ਜੀ, ਇਹ ਮੁੰਡਾ ਵਿਆਹਿਆ ਸੀ ਪਹਿਲਾਂ ਮੁਕਤਸਰ, ਉਸ ਪਰਿਵਾਰ ਨਾਲ ਚਲੋ ਮਤਭੇਦ ਸੀ, ਨਹੀਂ ਬਣੀ ਇਹਨਾਂ ਦੀ, ਇਹਦੀ ਮੰਨ ਲਾ ਚਲੋ ਵਿੱਚੇ ਰੌਲਾ ਮੱਲਾ ਚੱਲੀ ਜਾਂਦਾ ਉਹ।
ਫਿਰ ਕੀ ਕਾਰਨ ਹੈਗਾ ਕਿ ਇਹ- ਹੂੰ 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 ਹੂੰ
ਇਹ ਮੁੰਡੇ ਨੇ ਰਿਲੇਸ਼ਨਸ਼ਿਪ 'ਚ ਕੁੜੀ ਹੋਰ ਲਿਆਂਦੀ ਇੱਕ, ਚਲੋ ਉਹਨਾਂ ਉਸ ਪਰਿਵਾਰ ਨਾਲ ਨਿਬੜ ਨਿਬੜਾ ਗਿਆ।
ਹੂੰ ਹੂੰ
ਕੁਛ ਤਾਂ ਇਸ ਬੰਦੇ ਨੂੰ ਉਹ ਟਸਲਬਾਜੀ ਸੀਗੀ ਵੀ ਇਹਦੇ ਜਵਾਕ ਜੱਲਾ ਤਾਂ ਹੋਣਾ ਨਹੀਂ, ਇਹ ਮਾੜਾ ਮੋਟਾ ਨਸ਼ਾ ਪੱਤਾ ਕਰਦਾ ਸੀਗਾ।
ਅੱਛਾ।
ਹਾਂ, ਉਹਨੂੰ ਐ ਸੀ ਵੀ ਇਹ ਮੇਰੇ ਜੋਗਰਾ ਹੀ ਆ।
ਹਾਂ,
ਹਾਂ, ਅਸਲ ਟਸਲਬਾਜੀ ਆ ਸੀ ਉਧਰ ਵੀ।
ਅਸਲ ਦੇ ਅਸਲ ਦੇ ਵਿੱਚ ਪੈਲੀ ਦਾ ਹੀ ਮਾਮਲਾ ਵਾ।
ਅਸਲ ਪੈਲੀ ਦਾ ਮਾਮਲਾ, ਮੈਂ ਇਹਦੇ ਮਗਰ ਗਿਆ। ਜਦੋਂ ਮੰਨ ਲਾ ਪੁਲਿਸ ਇਹਨੂੰ ਲੈ ਗਈ, ਝੋਨਾ ਇੱਥੋਂ ਵੇਖ ਕੇ ਮੈਂ ਇਹਦੇ ਮਗਰ ਗਿਆ, ਮੈਨੂੰ ਵੀ ਭਾਲਿਆ ਉਹਨਾਂ ਨੇ, ਇਹ ਚਾਚਾ ਵੀ ਨਾਲ ਸੀਗਾ, ਮੇਰੇ ਤੇ ਵੀ ਪਰਚਾ ਉਹਨਾਂ ਨੇ ਬਰਾਬਰ ਕੱਟਤਾ ਜੀ। ਕਟਾਉਣ ਵਾਲਾ ਬੰਦਾ ਮੰਨ ਲਾ, ਚੱਕਣ ਵਾਲਾ ਬੰਦਾ ਮੰਨ ਲਾ ਟਸਲਾ ਜਿਹੜੇ ਬੰਦੇ ਨਾਲ ਸਾਡੀ ਹੈਗੀ ਸਰਪੰਚ ਨਾਲ ਆ, ਕੋਈ ਇਹਦਾ ਚੱਕਰ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹਦੇ ਮਗਰ ਲੱਗਦਾ ਇਹ ਚੱਕ ਚਕਾ ਕੇ ਉਹ ਬੰਦਾ ਸਾਡੇ ਤੇ ਪਰਚਾ ਉਹਨੇ ਕਰਾਤਾ। ਉਸ ਉਸ ਪਰਚੇ 'ਚ ਵੀ ਜਿਹੜਾ ਤੁਸੀਂ ਕਰਕੇ ਗਏ ਖਬਰ, ਉਹਦੇ 'ਚ ਵੀ ਮੇਰੇ ਤੇ ਪਰਚਾ ਕਰਾਤਾ ਉਹਨਾਂ ਨੇ, ਅਗਲੇ ਦਿਨ ਇਹਦੇ 'ਚ ਵੀ ਕਰਾਤਾ। ਗੱਲ ਬਾਈ ਕੁਛ ਨਹੀਂ, ਕੱਲੀ ਟਸਲ ਇਸ ਗੱਲ ਦੀ ਸੀ ਵੀ ਇਹਦਾ ਕੋਈ ਜਵਾਕ ਜੱਲਾ ਹੋਣਾ ਨਹੀਂ, ਇਹ ਮੇਰੇ ਜੋਗਰਾ ਹੀ ਆ, ਇਹਦਾ ਘਰ ਵਸ ਗਿਆ। ਗੱਲ ਆ ਉਹ ਵਸਣ ਨਹੀਂ ਦੇਣਾ ਚਾਹੁੰਦੇ, ਜਿਹੜੀ ਅਸਲ ਗੱਲ ਆ।
ਨਹੀਂ, ਹੁਣ ਬੱਚੇ ਹੋ ਗਏ ਤੁਹਾਡੇ?
ਬੱਚਾ
ਬੱਚੇ ਹੋਣ ਵਾਲੇ ਹੀ ਆ।
ਅੱਛਾ।
ਹਾਂ, ਗੁੜੀਆ ਮੇਰੇ ਇੱਕ ਪਹਿਲਾਂ ਵਾਲੇ ਵਿਆਹ ਦੀ, ਉਹੀ ਰੱਖਣੀ ਆਪਾਂ ਇੱਕ।
ਅੱਛਾ।
ਹਾਂ।
ਹੁਣ ਹੁਣ ਬੱਚਾ, ਹੁਣ ਤੁਹਾਡੀ ਅ, ਪਤਨੀ ਪ੍ਰੈਗਨੈਂਟ ਆ ਫਿਰ?
ਨਹੀਂ, ਪ੍ਰੈਗਨੈਂਟ ਨਹੀਂ ਗਈ ਹੁਣ ਤੱਕ, ਰਾਂ ਰਿਲੇਸ਼ਨਸ਼ਿਪ ਚ ਰਹਿਣਾ ਨਾ ਮੈਂ।
ਅੱਛਾ।
ਹਾਂ
ਜੀ। ਅੱਛਾ, ਇਹੀ ਦਿੱਕਤ ਹੈਗੀ ਆ ਵੀ ਕਿਤੇ ਨਾ ਕਿਤੇ ਵੀ ਘਰ ਨਾ ਵਸਾਏ।
ਮੈਂ ਮੇਨ ਗੱਲ ਆ, ਮੇਨ ਗੱਲ ਆ ਦਿੱਕਤ ਆ ਵੀ ਘਰ ਨਾ ਵਾਜੇ, ਕਿਉਂਕਿ ਪਹਿਲੀ ਉਹਨਾਂ ਨੂੰ ਪਤਾ ਸਾਡੇ ਜੋਗਰੀ ਆ। ਬਾਕੀ ਇਹ ਬੁੜਾ ਇਹਦੇ ਨਾਲ ਰਹਿੰਦਾ, ਬੁੜੀ ਵੀ ਇਹਦੇ ਨਾਲ ਰਹਿੰਦੀ, ਉਹਨਾਂ ਨੂੰ ਟਸਲ ਆ ਵੀ ਇੱਧਰ ਆ ਜੇ, ਇਹ ਜਾਂਦੇ ਹੀ ਨਹੀਂਗੇ, ਕਿਉਂਕਿ ਉਹ ਬੰਦੇ ਟਿਕ ਨਹੀਂ ਸਕਦੇ ਜੀ ਵੀਰ ਜੀ, ਉਹਨਾਂ ਦੀ ਮਜਬੂਰੀ ਆ। ਜਿੰਨਾ ਚਿਰ ਹੱਥ ਨੂੰ ਉਹਨਾਂ ਨੇ ਕਿਸੇ ਪਾਸੇ ਲਾ ਵੀ ਜਾਈ ਕਰੀ ਨਾ, ਉਹ ਬੰਦਿਆਂ ਨੂੰ ਬਹਿਣਾ ਬਹੁਤ ਔਖਾ।
ਬਹਿਣਾ ਬਹੁਤ ਔਖਾ।
ਹਾਂ, ਉਹਨਾਂ ਦੀ ਗੱਡੀ ਖੜ ਜੂ, ਐਵੇਂ ਉਹਨਾਂ ਨੂੰ ਕੋਈ ਜਾਂਦਾ ਨਹੀਂ, ਇਸੇ ਕੰਮ ਵਾਲੇ ਆ ਉਹ। ਹਾਂ, ਪਾਰਟੀਆਂ ਉਹਨਾਂ ਨੇ ਸਾਰੀਆਂ ਘੁੰਮ ਲਈਆਂ।
ਇੰਨਾ ਕੁ ਡਰ ਲੱਗਦਾ ਮੇਰਾ ਆਪਦਾ ਜੱਦੀ ਵਾਹਣ ਆ, ਆਪਦਾ ਜੱਦੀ ਵਾਹਣ ਨੂੰ ਨਾ ਜੀ ਨਹੀਂ ਕਰਦਾ ਹੁੰਦਾ ਗਾ ਵੀ ਆਪਾਂ ਆਪਦਾ ਜੱਦੀ ਵਾਹਣ ਦੇ ਕੇ ਅੱਡ ਪਾਸੇ ਠੇਕੇ ਤੇ ਲੱਗੇ ਵਾਹਣ। ਮੇਰਾ ਐਂ ਜੀ ਕਰਦਾ ਵੀ ਮੈਂ ਆਪਦਾ ਵਾਹਣ ਹੁਣ ਕੁੜੀ ਆ ਠੇਕੇ ਤੇ ਦੇਵਾਂ, ਪਾਸੇ ਲਵਾਂ ਇੱਥੋਂ। ਇੰਨਾ ਡਰ ਆਪਦੇ ਵਾਹਣ ਤੋਂ ਹੀ ਡਰ ਲੱਗਣ ਲੱਗ ਗਿਆ ਮੈਨੂੰ, ਇਹਨਾਂ ਤੋਂ ਸਤਾਇਆਂ ਤੋਂ ਮੈਨੂੰ।
ਕੋਈ ਪਾਰਟੀ ਨਹੀਂ ਬਾਈ ਜੀ, ਜਿਹੜੀ ਪਾਵਰ ਚ ਆ ਗਈ ਉਸੇ ਨਾਲ ਹੁੰਦੇ ਆ ਉਹ। ਆਲੂਆਂ ਨੂੰ ਵੀ ਸੋਚ ਲੈਂਦਾ ਅਗਲਾ ਇਹ ਵੀ ਕੱਲ ਖਤਰੇ ਸੀ, ਅੱਜ ਰਹਿਣ ਦੋ, ਕੋਈ ਸਟੈਂਡ ਨਹੀਂ ਉਹਨਾਂ ਦਾ। ਜਿਹੜਾ ਚੜ੍ਹਦੀ ਕਲਾ ਵਾਲਾ ਆ ਗਿਆ ਬਸ ਉਹਦੇ ਨਾਲ ਸਹਿਮਤ ਆ ਉਹ, ਬਸ ਠੀਕ ਆ, ਉਹ ਸਹੀ ਆ, ਦੂਜਾ ਮਾੜਾ। ਤੇ ਇੱਥੋਂ ਕੰਮ ਲੈ ਲਾ, ਸਵੇਰੇ ਤੂੰ ਮਾੜਾ, ਪਰਸੋਂ ਮੈਂ ਇੱਥੋਂ ਲੈ ਲਾ ਮੈਂ ਮਾੜਾ, ਬਸ ਉਹੀ ਚੰਗੇ ਆ, ਇਕੱਲੇ ਪਿੰਡ ਦੇ ਸਾਰੇ ਮਾੜੇ ਆ।
ਦੂਜੇ ਸਾਰੇ
ਪੰਜ ਹਜ਼ਾਰ ਵੋਟ ਆ ਸਾਰੀ, ਉਹ ਪੰਜ ਚਾਰ ਕੁ ਬੰਦੇ ਚੰਗੇ ਆ, ਇਮਾਨਦਾਰ ਆ ਬੰਦੇ, ਅੰਮ੍ਰਿਤਧਾਰੀ ਆ, ਉਹ ਹੀ ਬੰਦੇ ਆ ਸਾਡੇ ਪਿੰਡ। ਦੂਜੀ ਦੁਨੀਆ ਦਾ ਸਭ ਫਾਲਤੂ ਹੀ ਆ, ਬਾਕੀ ਨੇ ਮਕੌੜੇ ਆ ਉਹਨਾਂ ਦੀ ਬਾਤ ਸਾਡੀ ਚੱਲੇ, ਜੋ ਅਸੀਂ ਕਹਿੰਦੇ ਉਹ ਹੋਵੇ। ਹਾਂ, ਦੇਣਾ ਤਾਂ ਦੇਣਾ ਤਾਂ ਰਾਤ ਤਾਂ ਰਾਤ ਆ।
ਬਾਈ ਇਹ ਮਸਲਾ ਕਿੱਡਾ ਕੁ ਸੀਗਾ, ਇਹ ਗੱਲ ਸਹੁੰ ਤੇ ਵੀ ਨਿਬੜ ਸਕਦੀ ਸੀ ਨਾ।
ਗੱਲ ਆ।
ਜਦੋਂ ਅਸੀਂ ਸਰ ਮੌਜੂਦਾ ਸਰਪੰਚ ਆ, ਆਪਾਂ ਸਰਪੰਚ ਪਿੰਡ ਨੂੰ ਪਿੰਡ ਦੀ ਦਾਈ ਮੰਨਦੇ ਆ। ਆਪਾਂ ਹੁਣ ਬਣਾਉਣੇ ਕਾਹਦੇ ਵਾਸਤੇ ਆ? ਜਦੋਂ ਅਸੀਂ ਸਾਰੀ ਪੱਤੀ ਜਾਵੜੀ, ਅਸੀਂ ਜਾਵੜੇ, ਸਰਪੰਚ ਸਾਹਿਬ ਸਾਡੀ ਕੋਈ ਗਲਤੀ ਹੈ ਤਾਂ ਦੱਸੋ। ਜੇ ਇਹ ਗਲਤੀ ਸਾਨੂੰ ਕਹਿੰਦਾ ਵੀ ਤੂੰ ਸਾਡੇ ਝੋਨੇ ਤੇ ਸਪਰੇਅ ਕਰਤੀ ਆ, ਅਸੀਂ ਸਹੁੰ ਦਿੰਨੇ ਆ, ਗੱਲ ਖਤਮ ਸੀ ਨਾ। ਫਿਰ ਤਾਂ ਪਰਚਿਆਂ ਵਾਲੀ ਕੋਈ ਗੱਲ ਨਹੀਂ ਸੀਗੀ। ਇੱਕ ਰਾਜਨੀਤੀ ਗੁੰਡਾਗਰਦੀ 'ਚ ਦਬਾਅ ਪਾਉਂਦੇ ਜੀ, ਗੁੰਡਾਗਰਦੀ ਕਰਦੇ ਇਹ।
ਪਿੱਛੇ ਬੰਦਾ ਢਾਈ ਤਿੰਨ ਕਿੱਲੇ ਝੋਨਾ ਵੀਰ ਜੀ ਛੱਡਦਾ, ਤੇ ਮੰਨ ਲਓ ਡੇਢ ਕਿੱਲਾ ਜ਼ਿਆਦਾ ਕਿ ਢਾਈ ਕਿੱਲੇ ਜ਼ਿਆਦਾ ਆ?
ਸੀਗਾ ਮੈਨੂੰ।
ਜਦੋਂ ਮੰਨ ਲਓ ਡੇਢ ਕਿੱਲੇ ਦਾ ਨੁਕਸਾਨ ਹੋ ਗਿਆ ਬੰਦਾ ਦਾ, ਮੈਨੂੰ ਛੱਡ ਦੇ।
ਮੈਂ ਢਾਈ ਕਿੱਲੇ ਛੱਡ
ਤੇ ਮੈਨੂੰ ਢਾਈ ਕਿੱਲੇ ਵੱਢ ਲਾ ਵੀ ਸਹੁੰ ਲੈ ਲਾ ਭਲਾ ਮੈਥੋਂ, ਨਾ ਸਹੁੰ ਲੱਗੇ ਨਾ ਦੇਗੇ, ਤਾਂ ਪਰਚਾ ਕਰਾਉਣਾ। ਅੱਜ ਜ਼ਮਾਨਤ ਮੈਂ ਕਰਾ ਕੇ ਆਇਆ, ਤਾਂ ਪਹਿਲਾਂ ਕਰਾਇਆ ਸੀ, ਮੈਂ ਅੱਜ ਕਰਾ ਕੇ ਆਇਆ।
ਇਹ ਦੇਖੋ
ਹਾਂ ਨਾ ਵੀ ਮੰਨ ਲਓ ਪੰਚਾਇਤੀ ਬੰਦੇ ਜਾਂਦੇ ਆ ਮਗਰ।
ਜੇ ਬਾਈ ਸਪਰੇਅ ਤੇ ਵੱਜੀ ਹੁੰਦੀ ਤੇ ਨਿਸਰ ਥੋੜਾ ਆਉਂਦਾ, ਇਹ ਦਾਣੇ ਥੋੜਾ ਬਣਾਇਆ ਜਾਂਦਾਗਾ। ਮੈਂ ਤਾਂ ਇੰਨੋ ਵੀ ਉਹਨਾਂ ਨੂੰ ਸਰਪੰਚ ਨੂੰ ਵੀ ਬੇਨਤੀ ਕਰਦਾ, ਸੁਖਮੰਦਰ ਸਿੰਘ ਗਾਂਹ ਨੂੰ ਆਪਾਂ ਚਾਰ ਬੰਦੇ ਹੋ ਕੇ ਚਾਰ ਮਰਲੇ ਥਾਂ ਆਪਾਂ ਸਾਂਝੀ ਜਗ੍ਹਾ ਤਾਂ ਪੰਦੇ ਮੇਰੇ ਖੇਤ ਹੀ ਛੱਡ ਕੇ ਨਾ ਚਾਰ ਮਰਲੇ ਜਗ੍ਹਾ ਆਪਾਂ ਚਾਰ ਬੰਦੇ ਲਿਆਵਾਂਗੇ, ਰਾਉਂਡ ਅਪ ਸਪਰੇਅ ਮਾਰ ਲਾਂਗੇ ਆਪਾਂ। ਚਾਰ ਬੰਦਿਆਂ ਨੂੰ ਵੀ ਪਤਾ ਹੋਊਗਾ ਨਾ ਵੀ ਆਪਾਂ ਇੱਥੇ ਸਪਰੇਅ ਮਾਰਤੀ। ਉਸ ਤੋਂ ਬਾਅਦ ਉਹਦਾ ਰਿਜ਼ਲਟ ਵੇਖਾਂਗੇ ਸਪਰੇਅ ਵਾਲੇ ਦਾ ਵੀ ਸਪਰੇਅ ਦਾ ਰਿਜ਼ਲਟ ਕੀ ਹੁੰਦਾ, ਕਿਵੇਂ ਨਿਸਰਦਾ ਉਹ। ਇਹਦੇ ਤੇ ਮੇਰੇ ਤੇ ਐਵੇਂ ਇਲਜ਼ਾਮ ਲਾਤਾ, ਸਪਰੇਅ ਮਾਰਤੀ, ਐ ਕਰਤੀ। ਤੁਹਾਨੂੰ ਮੈਂ ਦੱਸਿਆ ਵੀਰ, ਡਾਕਟਰੀ ਇਹ ਆਪ ਖੁਦ ਬਾਹਲੀ ਕਰਦੇ ਆ, ਪਸ਼ੂਆਂ ਦਾ ਵੀ ਨੁਕਸਾਨ ਕਰਾ ਲੈਂਦਾ ਇਹ, ਫਸਲ ਦਾ ਬਾਹਲਾ ਜ਼ਿਆਦਾ ਡਾਕਟਰ ਬਣਦਾ ਹੈਗਾ। ਕਿਤੇ ਖਲ ਕਰ ਲਈ, ਖਲ ਕਰਤੀ ਉੱਤੇ, ਕਿਤੇ ਥੱਲੇ ਕਰਤੀ, ਕਿਤੇ ਕੁਛ ਕਰ ਲਿਆ, ਕਿਤੇ ਸਾਬਣਾ ਵੀ ਸਪਰੇਅ ਝੋਨਿਆਂ ਦੇ ਕਿਤੇ ਕਿਸੇ ਨੇ ਸਾਬਣਾ ਛਿੜਕੀਆਂ, ਇਹ ਸਾਬਣਾ ਤੱਕ ਵੀ ਛਿੜਕਦੇ ਆ। ਉਹਦਾ ਜਾ ਕੇ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਹੀ ਹੈ ਨਾ ਫਿਰ ਜੀ।
ਜੀ।
ਆਖਣਾ ਆਪਾਂ ਦੂਜਿਆਂ ਨੂੰ ਮੁੜ ਕੇ।
ਹੂੰ।